ਸਾਰੇ ਜੱਗ ਤੋਂ ਜ਼ੁਲਮ ਨੂੰ ਮੇਟਣ ਲਈ ਕਰਨ ਜੱਗ ਦਾ ਉਹ ਉਧਾਰ ਆਏ। ਦਸਮ ਪਾਤਸ਼ਾਹ ਗੁਰੂ ਗੋਬਿੰਦ ਮੇਰੇ ਧਾਰ ਪਟਨੇ ਵਿੱਚ ਅਵਤਾਰ ਆਏ। ਜੋਤ ਇੱਕ ਸੀ ਸਰੂਪ ਸੀਗੇ ਦਸ ਉਹਦੇ, ਲੈ ਕੇ ਰੂਪ ਉਹ ਵਾਰੋ ਵਾਰ ਆਏ। ਚਾਦਰ ਧਰਮ ਦੀ ਨੂੰ ਰਾਖੇ ਧਰਮ ਦੇ ਨੂੰ, ਤੋਰ ਚਾਂਦਨੀ ਚੌਂਕ ਵਿਚਕਾਰ ਆਏ, ਤੋਰ ਚਾਂਦਨੀ ਚੌਂਕ ਵਿਚਕਾਰ ਆਏ। ਪੁੱਤਰ ਤੇਗ ਬਹਾਦਰ ਗੁਰੂ ਜੀ ਦਾ, ਪੋਤਾ ਹਰਗੋਬਿੰਦ ਸਿੰਘ ਸਾਹਿਬ ਦਾ ਸੀ। ਪੀਰਾਂ ਵਿੱਚੋਂ ਉਹ ਪੀਰ ਸੀ ਉੱਚ ਕੋਟੀ, ਵਿੱਚ ਯੋਧਿਆਂ ਯੋਧਾ ਮਹਾਨ ਦਾ ਸੀ। ਸਾਰੀ ਕਲਾ ਸੰਪੂਰਨ ਸੀ ਗੁਰੂ ਮੇਰਾ, ਕਾਦਰ ਭੇਜਿਆ ਰੂਪ ਭਗਵਾਨ ਦਾ ਸੀ। ਜਦੋਂ ਧਾਰ ਸੀ ਗੁਰ ਅਵਤਾਰ ਆਏ, ਚਾਦਰ ਧਰਮ ਦੀ ਨੂੰ ਰਾਖੇ ਧਰਮ ਦੇ ਨੂੰ, ਤੋਰ ਚਾਂਦਨੀ ਚੌਂਕ ਵਿਚਕਾਰ ਆਏ। ਅਨੰਦਪੁਰ ਦੇ ਕਿਲੇ ਦਾ ਉਹ ਵਾਲੀ, ਵਾਲੀ ਦੁਨੀਆ ਤੇ ਕੁੱਲ ਜਹਾਨ ਦਾ ਸੀ। ਕਲਗੀ ਸੀਸ ਤੇ ਚਮਕਦੀ ਵੇਖ ਕੇ ਤੇ ਅਸਮਾਨ ਵੀ ਨਿਵ ਨਿਵ ਆਉਂਦਾ ਸੀ। ਜਿਹਦੇ ਕਦਮਾਂ 'ਚ ਕੁੱਲ ਦੀਆਂ ਬਾਦਸ਼ਾਹੀਆਂ, ਸ਼ਹਿਨਸ਼ਾਹ ਵੀ ਸੀਸ ਨਿਵਾਉਂਦਾ ਸੀ। ਸਾਰੀ ਕਲਾ ਸੰਪੂਰਨ ਸੀ ਗੁਰੂ ਮੇਰਾ, ਕਾਦਰ ਭੇਜਿਆ ਰੂਪ ਭਗਵਾਨ ਦਾ ਸੀ। ਆਏ ਕਾਲ ਬਣ ਕੇ ਜ਼ਬਰ ਜ਼ਾਲਮ ਲਈ, ਜਦੋਂ ਧਾਰ ਸੀ ਗੁਰ ਅਵਤਾਰ ਆਏ। ਚਾਦਰ ਧਰਮ ਦੀ ਨੂੰ ਰਾਖੇ ਧਰਮ ਦੇ ਨੂੰ, ਤੋਰ ਚਾਂਦਨੀ ਚੌਂਕ ਵਿਚਕਾਰ ਆਏ। ਤੈਨੂੰ ਸਿੰਘ ਸਜਾ ਕੇ ਖਾਲਸਾ ਜੀ ਦਸਮੇਸ਼ ਨੇ ਮੋਹਰ ਲਗਾ ਦਿੱਤੀ। ਤੂੰ ਏ ਖਾਲਸਾ, ਖਾਲਸਾ ਏ ਰੂਪ ਤੇਰਾ, ਤੇਰੇ ਹੱਥ ਸ਼ਮਸ਼ੀਰ ਫੜਾ ਦਿੱਤੀ। ਚਿੜੀਆਂ ਕੋਲੋਂ ਸੀ ਬਾਜ਼ ਤੁੜਾਏ ਜਿਹਨੇ, ਉਹਨੇ ਤੇਰੀ ਤਕਦੀਰ ਬਣਾਈ ਸਿੰਘਾ। ਤੂੰ ਏ ਖਾਲਸਾ, ਖਾਲਸਾ ਏ ਰੂਪ ਤੇਰਾ, ਇਹ ਵੀ ਰੀਤ ਸੀ ਉਸ ਚਲਾਈ ਸਿੰਘਾ। ਪੀ ਪੀ ਜਾਮ ਸ਼ਹਾਦਤ ਦੇ ਖਾਲਸੇ ਨੇ, ਮੁਰਦਾ ਕੌਮ ਚ ਰੂਹ ਸੀ ਪਾਈ ਸਿੰਘਾ। ਜਦੋਂ ਧਾਰ ਸੀ ਗੁਰ ਅਵਤਾਰ ਆਏ, ਚਾਦਰ ਧਰਮ ਦੀ ਨੂੰ ਰਾਖੇ ਧਰਮ ਦੇ ਨੂੰ, ਤੋਰ ਚਾਂਦਨੀ ਚੌਂਕ ਵਿਚਕਾਰ ਆਏ, ਤੋਰ ਚਾਂਦਨੀ ਚੌਂਕ ਵਿਚਕਾਰ ਆਏ।